Dainik Savera ਟੀਵੀ ਦੇਖ ਰਹੇ ਹੋ ਤੁਸੀਂ। ਅਸੀਂ ਮੌਜੂਦ ਹਾਂ ਬੱਲੂਆਣਾ ਹਲਕਾ ਦੇ ਪਿੰਡ ਬਾਸੀਆਂ ਦੇ ਵਿੱਚ, ਜਿੱਥੇ ਤੁਹਾਨੂੰ ਦੱਸ ਦਈਏ ਅੱਜ ਜਿਹੜਾ ਹੈਗਾ ਦੁਪਹਿਰ ਬਾਅਦ ਤੋਂ ਮੌਸਮ ਬਦਲਿਆ ਹੈ। ਮੌਸਮ ਬਦਲਣ ਕਾਰਨ ਕਰਕੇ ਜਿਹੜਾ ਹੈਗਾ ਕਾਫੀ ਜਿਹੜਾ ਕਿ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਹੈ। ਉੱਥੇ ਹੀ ਕਿਸਾਨਾਂ ਨੂੰ ਜਿਹੜਾ ਹੈਗਾ ਬੜੀ ਖੁਸ਼ੀ ਦੀ ਲਹਿਰ ਜਿਹੜੀ ਕਿਸਾਨਾਂ ਦੀ ਵੇਖੀ ਜਾ ਰਹੀ ਹੈ, ਜਿੱਥੇ ਕਿਸਾਨਾਂ ਵੱਲੋਂ ਜਿਹੜਾ ਝੋਨੇ ਦੀ ਪੰਜੀਰੀ ਲਾਈ ਹੋਈ ਸੀਗੀ, ਉਹਦੇ ਵਿੱਚ ਜਿਹੜਾ ਹੈਗਾ ਹੁਣ ਜਿਹੜਾ ਹੈਗਾ ਝੋਨੇ ਦਾ ਜਿਹੜਾ ਹੈਗਾ ਵਿਰਲਾਪਨ ਸੀਗਾ, ਉਹਨੂੰ ਜਿਹੜਾ ਹੈਗਾ ਪੂਰਾ ਕਰਨ ਵਾਸਤੇ ਅਹ ਕਿਸਾਨਾਂ ਵੱਲੋਂ ਜਿਹੜੀ ਹੈ ਪੰਜੀਰੀ ਲਾਈ ਜਾ ਰਹੀ ਹੈ। ਆਪਾਂ ਕਿਸਾਨਾਂ ਨਾਲ ਗੱਲਬਾਤ ਕਰਾਂਗੇ, ਜਿਹੜਾ ਬਾਰਿਸ਼ ਹੋਈ ਹੈ, ਕਿੰਨੀ ਜਿਹੜੀ ਬਾਰਿਸ਼ ਹੋਈ ਹੈ ਤੇ ਕਿਸਾਨਾਂ ਨੂੰ ਜਿਹੜਾ ਇਸ ਬਾਰਿਸ਼ ਨਾਲ ਕਿੰਨੀ ਕੁ ਰਾਹਤ ਮਿਲੀ ਹੈ ਤੇ ਜਿਹੜਾ ਹੈਗਾ ਅਹ ਕਿੰਨੇ ਕਿਹੜੀ ਕਿਹੜੀ ਫਸਲਾਂ ਨੂੰ ਜਿਹੜਾ ਹੈਗਾ ਫਾਇਦਾ ਹੈ, ਕਿਉਂਕਿ ਅਬੋਹਰ ਸ਼ਹਿਰ ਦੇ ਵਿੱਚ ਜਿਹੜੀ ਹੈ ਕਿ ਬਾਰਿਸ਼ ਪਈ ਹੈ, ਉਹਦੇ ਨਾਲ ਜਿਹੜਾ ਹੈਗਾ ਕ- ਲੋਕਾਂ ਦੇ ਵਿੱਚ ਜਿਹੜੀ ਹੈ ਕਾਫੀ ਆਫਤ ਦੇਖੀ ਗਈ ਹੈ, ਬਾੜ੍ਹ ਜੈਸੇ ਹਾਲਾਤ ਹੋ ਗਏ ਨੇ ਉੱਥੋਂ ਦੇ।
ਲਖਮੰਦਰ ਸਿੰਘ।
ਕਿਹੜਾ ਪਿੰਡ ਹੈ?
ਪਿੰਡ ਭਾਵਲ ਵਾਸੀ ਜੀ।
ਹੂੰ। ਕਿਸ ਤਰ੍ਹਾਂ ਦਾ ਮੌਸਮ ਸੀਗਾ ਅੱਜ ਜਿਹੜਾ ਹੈਗਾ?
ਇਹ ਤੋਂ ਪਹਿਲਾਂ ਜੀ ਮੌਸਮ ਬਹੁਤ ਖਰਾਬ ਸੀਗਾ, ਮਤਲਬ ਵੀ ਗਰਮੀ ਜਾਂ ਪੈ ਰਹੀ ਸੀ, ਮੀਂਹ ਪੈਂਦਾ ਨਹੀਂ ਸੀ ਤੇ ਪਾਣੀ ਬਾਣਾ ਦੇ ਵਿੱਚ ਖੜਦਾ ਨਹੀਂ ਸੀ ਤੇ ਕਿਤੇ ਨਾ ਕਿਤੇ ਤੇ ਮਤਲਬ ਵੀ ਹੁਣ ਪੂਰੀ ਆਉਂਦੀ ਹੈ, ਬਿਜਲੀ ਵੀ ਆਉਂਦੀ ਹੈ ਹੁਣ ਜੋ ਮੀਂਹ ਪੈਣ ਕਾਰਨ, ਤੇ ਹੁਣ ਪਾਣੀ ਵੀ ਆਪ- ਮੌਸਮ ਵੀ ਚੇਂਜ ਹੋਇਆ ਅੱਗੇ ਨਾਲੋਂ ਵੀ, ਮਤਲਬ ਵੀ ਹੁਣ ਝੋਨਾ ਦੀ ਕੋਈ ਰਾਹਤ ਹੋਈ ਹੈ। ਹਾਂ, ਅੱਜ ਜੀ ਘੰਟਾ ਕੁ ਬਾਰਿਸ਼ ਪਈ ਹੈ।
ਕਿੰਨੀ ਕੁ ਬਾਰਿਸ਼ ਪਈ ਅੱਜ? ਠੀਕ ਹੈ।
ਹਾਂਜੀ।
ਕਿਹੜੀ ਕਿਹੜੀ ਫਸਲਾਂ ਨੂੰ ਫਾਇਦਾ ਇਹਦੇ ਵਿੱਚ?
ਇਹ ਜੀ ਸਾਰਿਆਂ ਨੂੰ ਝੋਨੇ ਨੂੰ ਤਾਂ ਬਹੁਤ ਜ਼ਿਆਦਾ ਫਾਇਦਾ ਹੈ ਤੇ ਫਾਇਦਾ ਅਮ, ਆਪਣੇ ਨਰਮੇ ਨੂੰ ਵੀ ਹੈ।
ਹੂੰ
ਹਾਂਜੀ। ਅਬੋਹਰ ਨਾਲੋਂ ਥੋੜੀ ਜਿਹੀ ਘੱਟ ਪਈ ਹੈ ਜੀ, ਅਬੋਹਰ ਜ਼ਿਆਦਾ ਬਾਰਿਸ਼ ਕਹਿੰਦੇ ਆ ਤੇ ਇੱਥੇ ਘੱਟ ਹੈ ਤੇ ਮਤਲਬ ਪਿੰਡ ਤੇ ਜਮਾ ਹੀ ਹੈ ਨਹੀਂ, ਬੌਲਵਾਸੀ ਤੇ ਬਿਲਕੁਲ ਹੈ ਨਹੀਂ।
ਹੂੰ। ਹੂੰ।
ਹੁਣ ਬਹੁਤ ਵਧੀਆ ਖੁਸ਼ੀ ਹੈ ਜੀ ਕਿਸਾਨਾਂ ਨੂੰ, ਮਤਲਬ ਮੀਂਹ ਪੈ ਗਿਆ ਕੁਛ ਨਾ ਕੁਛ ਤੇ ਵੀ ਕਿਸਾਨਾਂ ਨੂੰ ਅੱਗੇ ਨਾਲੋਂ ਥੋੜਾ ਕਿਸਾਨ ਖੁਸ਼ਹਾਲ ਹੈ।
ਹੂੰ। ਹੂੰ।
ਜਸਦੀਪ ਸਿੰਘ ਹੈ ਜੀ।
ਕਿਹੜਾ ਪਿੰਡ ਹੈ?
ਭਾਵਲ ਵਾਸੀ ਢਾਣੀ।
ਜੀ, ਕਿਸ ਤਰ੍ਹਾਂ ਦੀ ਬਾਰਿਸ਼ ਹੋਈ ਹੈ, ਕਿੰਨਾ ਫਾਇਦਾ ਹੋਇਆ ਜੀ?
ਪਿਛਲੇ ਤਿੰਨ ਚਾਰ ਦਿਨਾਂ ਤੋਂ ਪੂਰੇ ਬੱਦਲ ਛਾਏ ਹੋਏ ਸੀਗੇ। ਪਹਿਲਾਂ ਮੀਂਹ ਇੱਕ ਵਾਰੀ ਪੈ ਗਿਆ ਸੀ, ਉਹ ਥੋੜਾ ਸੀਗਾ। ਹੁਣ ਅੱਜ ਮੀਂਹ ਆਇਆ, ਅੱਜ ਕਾਫੀ ਮੀਂਹ ਆਇਆ। ਵੈਸੇ ਦੂਜੇ ਸ਼ਹਿਰਾਂ ਦੇ ਮੁਕਾਬਲੇ ਜਿਵੇਂ ਬਠਿੰਡੇ ਜ਼ਿਲ੍ਹੇ ਦੇ ਪਿੰਡਾਂ 'ਚ ਮੀਂਹ ਪਿਆ ਤੇ ਉਧਰ ਹੜ੍ਹਾਂ ਵਾਲੇ ਹਾਲਾਤ, ਸਰਦੂਲਗੜ੍ਹ ਵਾਲੀ ਸਾਈਡ ਉਧਰ ਹੜ੍ਹਾਂ ਵਾਲੇ ਹਾਲਾਤ ਆ ਜ਼ਿਆਦਾ।
ਹੂੰ।
ਪਰ ਆਹ ਬਾਰਿਸ਼ ਜਿਵੇਂ ਇੱਥੇ ਆਈ ਹੈ, ਇਹ ਝੋਨੇ ਨੂੰ ਪੂਰੀ ਰਾਹਤ ਹੈ।
ਹੂੰ।
ਬਾਕੀ ਜਿਵੇਂ ਹੁਣ ਨਰਮਾ ਹੋ ਗਿਆ, ਨਰਮੇ ਨੂੰ ਵੀ ਠੀਕ ਹੈ, ਨੁਕਸਾਨ ਵਾਲੀ ਇੱਥੇ ਕੋਈ ਗੱਲ ਨਹੀਂ।
ਹੂੰ। ਕਿੰਨੀ ਕੁ ਬਾਰਿਸ਼ ਪਈ ਹੈ ਇੱਥੇ?
ਬਾਰਿਸ਼ ਕਾਫੀ ਕੁ- ਲਗਭਗ ਇੱਕ ਘੰਟਾ ਪੂਰਾ ਬਾਰਿਸ਼ ਪਈ ਹੈ।
ਹੂੰ।
ਖੇਤਾਂ ਦੇ ਵਿੱਚ ਝੋਨਾ ਵਿਰਲਾ ਸੀਗਾ, ਰਹਿ ਗਿਆ ਸੀਗਾ, ਉਹ ਡੱਕੇ ਲਾਉਣੇ।
ਬਾਰਿਸ਼ ਨਾਲ ਜਿਹੜੀ ਖੁਸ਼ੀ ਮਿਲੀ ਹੈ ਕਿਸਾਨਾਂ ਨੂੰ।
ਹਾਂਜੀ, ਬਾਰਿਸ਼ ਨਾਲ ਪੂਰੀ ਰਾਹਤ।
Dainik Savera ਟੀਵੀ ਦੇਖ ਰਹੇ ਹੋ ਤੁਸੀਂ। ਅਸੀਂ ਮੌਜੂਦ ਹਾਂ ਬੱਲੂਆਣਾ ਹਲਕਾ ਦੇ ਪਿੰਡ ਬਾਸੀਆਂ ਦੇ ਵਿੱਚ, ਜਿੱਥੇ ਤੁਹਾਨੂੰ ਦੱਸ ਦਈਏ ਅੱਜ ਜਿਹੜਾ ਹੈਗਾ ਦੁਪਹਿਰ ਬਾਅਦ ਤੋਂ ਮੌਸਮ ਬਦਲਿਆ ਹੈ। ਮੌਸਮ ਬਦਲਣ ਕਾਰਨ ਕਰਕੇ ਜਿਹੜਾ ਹੈਗਾ ਕਾਫੀ ਜਿਹੜਾ ਕਿ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਹੈ। ਉੱਥੇ ਹੀ ਕਿਸਾਨਾਂ ਨੂੰ ਜਿਹੜਾ ਹੈਗਾ ਬੜੀ ਖੁਸ਼ੀ ਦੀ ਲਹਿਰ ਜਿਹੜੀ ਕਿਸਾਨਾਂ ਦੀ ਵੇਖੀ ਜਾ ਰਹੀ ਹੈ, ਜਿੱਥੇ ਕਿਸਾਨਾਂ ਵੱਲੋਂ ਜਿਹੜਾ ਝੋਨੇ ਦੀ ਪੰਜੀਰੀ ਲਾਈ ਹੋਈ ਸੀਗੀ, ਉਹਦੇ ਵਿੱਚ ਜਿਹੜਾ ਹੈਗਾ ਹੁਣ ਜਿਹੜਾ ਹੈਗਾ ਝੋਨੇ ਦਾ ਜਿਹੜਾ ਹੈਗਾ ਵਿਰਲਾਪਨ ਸੀਗਾ, ਉਹਨੂੰ ਜਿਹੜਾ ਹੈਗਾ ਪੂਰਾ ਕਰਨ ਵਾਸਤੇ ਅਹ ਕਿਸਾਨਾਂ ਵੱਲੋਂ ਜਿਹੜੀ ਹੈ ਪੰਜੀਰੀ ਲਾਈ ਜਾ ਰਹੀ ਹੈ। ਆਪਾਂ ਕਿਸਾਨਾਂ ਨਾਲ ਗੱਲਬਾਤ ਕਰਾਂਗੇ, ਜਿਹੜਾ ਬਾਰਿਸ਼ ਹੋਈ ਹੈ, ਕਿੰਨੀ ਜਿਹੜੀ ਬਾਰਿਸ਼ ਹੋਈ ਹੈ ਤੇ ਕਿਸਾਨਾਂ ਨੂੰ ਜਿਹੜਾ ਇਸ ਬਾਰਿਸ਼ ਨਾਲ ਕਿੰਨੀ ਕੁ ਰਾਹਤ ਮਿਲੀ ਹੈ ਤੇ ਜਿਹੜਾ ਹੈਗਾ ਕਿੰਨੇ ਕਿਹੜੀ ਕਿਹੜੀ ਫਸਲਾਂ ਨੂੰ ਜਿਹੜਾ ਹੈਗਾ ਫਾਇਦਾ ਹੈ, ਕਿਉਂਕਿ ਅਬੋਹਰ ਸ਼ਹਿਰ ਦੇ ਵਿੱਚ ਜਿਹੜੀ ਹੈ ਕਿ ਬਾਰਿਸ਼ ਪਈ ਹੈ, ਉਹਦੇ ਨਾਲ ਜਿਹੜਾ ਹੈਗਾ ਕ- ਲੋਕਾਂ ਦੇ ਵਿੱਚ ਜਿਹੜੀ ਹੈ ਕਾਫੀ ਆਫਤ ਦੇਖੀ ਗਈ ਹੈ, ਬਾੜ੍ਹ ਜੈਸੇ ਹਾਲਾਤ ਹੋ ਗਏ ਨੇ ਉੱਥੋਂ ਦੇ।
ਲਖਮਿੰਦਰ ਸਿੰਘ।
ਕਿਹੜਾ ਪਿੰਡ ਹੈ?
ਪਿੰਡ ਭਾਵਲ ਵਾਸੀ।
ਹੂੰ। ਕਿਸ ਤਰ੍ਹਾਂ ਦਾ ਮੌਸਮ ਸੀਗਾ ਅੱਜ ਜਿਹੜਾ ਹੈਗਾ?
ਇਹ ਤੋਂ ਪਹਿਲਾਂ ਜੀ ਮੌਸਮ ਬਹੁਤ ਖਰਾਬ ਸੀਗਾ, ਮਤਲਬ ਵੀ ਗਰਮੀ ਜਾਂ ਪੈ ਰਹੀ ਸੀ, ਮੀਂਹ ਪੈਂਦਾ ਨਹੀਂ ਸੀ ਤੇ ਪਾਣੀ ਬਾਣਾ ਦੇ ਵਿੱਚ ਖੜਦਾ ਨਹੀਂ ਸੀ ਤੇ ਕਿਤੇ ਨਾ ਕਿਤੇ ਤੇ ਮਤਲਬ ਵੀ ਹੁਣ ਪੂਰੀ ਆਉਂਦੀ ਹੈ, ਬਿਜਲੀ ਵੀ ਆਉਂਦੀ ਹੈ ਹੁਣ ਜੋ ਮੀਂਹ ਪੈਣ ਕਾਰਨ, ਤੇ ਹੁਣ ਪਾਣੀ ਵੀ ਆਪ- ਮੌਸਮ ਵੀ ਚੇਂਜ ਹੋਇਆ ਅੱਗੇ ਨਾਲੋਂ ਵੀ, ਮਤਲਬ ਵੀ ਹੁਣ ਝੋਨਾ ਦੀ ਕੋਈ ਰਾਹਤ ਹੋਈ ਹੈ। ਹਾਂ, ਅੱਜ ਜੀ ਘੰਟਾ ਕੁ ਬਾਰਿਸ਼ ਪਈ ਹੈ।
ਕਿੰਨੀ ਕੁ ਬਾਰਿਸ਼ ਪਈ ਅੱਜ? ਠੀਕ ਹੈ।
ਹਾਂਜੀ।
ਕਿਹੜੀ ਕਿਹੜੀ ਫਸਲਾਂ ਨੂੰ ਫਾਇਦਾ ਇਹਦੇ ਵਿੱਚ?
ਇਹ ਜੀ ਸਾਰਿਆਂ ਨੂੰ ਝੋਨੇ ਨੂੰ ਤਾਂ ਬਹੁਤ ਜ਼ਿਆਦਾ ਫਾਇਦਾ ਹੈ ਤੇ ਫਾਇਦਾ ਅਮ, ਆਪਣੇ ਨਰਮੇ ਨੂੰ ਵੀ ਹੈ।
ਹੂੰ
ਹਾਂਜੀ। ਅਬੋਹਰ ਨਾਲੋਂ ਥੋੜੀ ਜਿਹੀ ਘੱਟ ਪਈ ਹੈ ਜੀ, ਅਬੋਹਰ ਜ਼ਿਆਦਾ ਬਾਰਿਸ਼ ਕਹਿੰਦੇ ਆ ਤੇ ਇੱਥੇ ਘੱਟ ਹੈ ਤੇ ਮਤਲਬ ਪਿੰਡ ਤੇ ਜਮਾ ਹੀ ਹੈ ਨਹੀਂ, ਬੌਲਵਾਸੀ ਤੇ ਬਿਲਕੁਲ ਹੈ ਨਹੀਂ।
ਹੂੰ। ਹੂੰ।
ਹੁਣ ਬਹੁਤ ਵਧੀਆ ਖੁਸ਼ੀ ਹੈ ਜੀ ਕਿਸਾਨਾਂ ਨੂੰ, ਮਤਲਬ ਮੀਂਹ ਪੈ ਗਿਆ ਕੁਛ ਨਾ ਕੁਛ ਤੇ ਵੀ ਕਿਸਾਨਾਂ ਨੂੰ ਅੱਗੇ ਨਾਲੋਂ ਥੋੜਾ ਕਿਸਾਨ ਖੁਸ਼ਹਾਲ ਹੈ।
ਹੂੰ। ਹੂੰ।
ਜਸਦੀਪ ਸਿੰਘ ਹੈ ਜੀ।
ਕਿਹੜਾ ਪਿੰਡ ਹੈ?
ਭਾਵਲ ਵਾਸੀ ਢਾਣੀ।
ਜੀ, ਕਿਸ ਤਰ੍ਹਾਂ ਦੀ ਬਾਰਿਸ਼ ਹੋਈ ਹੈ, ਕਿੰਨਾ ਫਾਇਦਾ ਹੋਇਆ ਜੀ?
ਪਿਛਲੇ ਤਿੰਨ ਚਾਰ ਦਿਨਾਂ ਤੋਂ ਪੂਰੇ ਬੱਦਲ ਛਾਏ ਹੋਏ ਸੀਗੇ। ਪਹਿਲਾਂ ਮੀਂਹ ਇੱਕ ਵਾਰੀ ਪੈ ਗਿਆ ਸੀ, ਉਹ ਥੋੜਾ ਸੀਗਾ। ਹੁਣ ਅੱਜ ਮੀਂਹ ਆਇਆ, ਅੱਜ ਕਾਫੀ ਮੀਂਹ ਆਇਆ। ਵੈਸੇ ਦੂਜੇ ਸ਼ਹਿਰਾਂ ਦੇ ਮੁਕਾਬਲੇ ਜਿਵੇਂ ਬਠਿੰਡੇ ਜ਼ਿਲ੍ਹੇ ਦੇ ਪਿੰਡਾਂ 'ਚ ਮੀਂਹ ਪਿਆ ਤੇ ਉਧਰ ਹੜ੍ਹਾਂ ਵਾਲੇ ਹਾਲਾਤ ਆ।
ਹੂੰ।
ਸਰਦੂਲਗੜ੍ਹ ਵਾਲੀ ਸਾਈਡ ਉਧਰ ਹੜ੍ਹਾਂ ਵਾਲੇ ਹਾਲਾਤ ਆ ਜ਼ਿਆਦਾ, ਪਰ ਆਹ ਬਾਰਿਸ਼ ਜਿਵੇਂ ਇੱਥੇ ਆਈ ਹੈ, ਇਹ ਝੋਨੇ ਨੂੰ ਪੂਰੀ ਰਾਹਤ ਹੈ। ਬਾਕੀ ਜਿਵੇਂ ਹੁਣ ਨਰਮਾ ਹੋ ਗਿਆ, ਨਰਮੇ ਨੂੰ ਵੀ ਠੀਕ ਹੈ, ਨੁਕਸਾਨ ਵਾਲੀ ਇੱਥੇ ਕੋਈ ਗੱਲ ਨਹੀਂ।
ਹੂੰ। ਕਿੰਨੀ ਕੁ ਬਾਰਿਸ਼ ਪਈ ਹੈ ਇੱਥੇ?
ਬਾਰਿਸ਼ ਕਾਫੀ ਕੁ- ਲਗਭਗ ਇੱਕ ਘੰਟਾ ਪੂਰਾ ਬਾਰਿਸ਼ ਪਈ ਹੈ।
ਹੂੰ।
ਖੇਤਾਂ ਦੇ ਵਿੱਚ ਝੋਨਾ ਵਿਰਲਾ ਸੀਗਾ, ਰਹਿ ਗਿਆ ਸੀਗਾ, ਉਹ ਡੱਕੇ ਲਾਉਣੇ।
ਬਾਰਿਸ਼ ਨਾਲ ਜਿਹੜੀ ਖੁਸ਼ੀ ਮਿਲੀ ਹੈ ਇੱਕ ਤਰ੍ਹਾਂ ਦੀ।
ਹਾਂਜੀ, ਬਾਰਿਸ਼ ਨਾਲ ਪੂਰੀ ਰਾਹਤ।